ਅੱਜ ਵੀ ਉਹ ਲੋਕ, ਅੱਜ ਵੀ ਉਹ ਲੋਕ ਵਾ ਜਿਨ੍ਹਾਂ ਨੂੰ ਤੁਹਾਡੀ ਜਿਹੜੀ ਵੱਖਰੀ ਪਹਿਚਾਣ ਆ ਮੂਲ ਨਾਨਕਸ਼ਾਹੀ ਕੈਲੰਡਰ। ਤੁਹਾਨੂੰ ਪਤਾ ਜਦੋਂ ਦੋ ਹਜ਼ਾਰ ਤਿੰਨ ਵਿੱਚ ਅਕਾਲ ਤਖਤ ਤੋਂ ਮੂਲ ਨਾਨਕਸ਼ਾਹੀ ਕੈਲੰਡਰ ਲਾਗੂ ਹੋਇਆ ਸੀ, ਯਾਦ ਹੋਣਾ ਤੁਹਾਨੂੰ। ਸਰਦਾਰ ਪਾਲ ਸਿੰਘ ਪੁਰੇਵਾਲ ਕੈਨੇਡਾ ਨਿਵਾਸੀ ਐਡਮਿੰਟਨ ਦੇ ਰਹਿਣ ਵਾਲੇ ਨੇ ਜਦੋਂ ਬਣਾਇਆ, ਉਹਨਾਂ ਨੇ ਇੱਕ ਦਿਨ 'ਚ ਨਹੀਂ ਬਣਾਤਾ। ਤੇ ਉਹਨਾਂ ਦੱਸਣਾ ਵੀ ਇਹ ਕਈ ਦਿਨਾਂ ਤੇ ਕਈ ਮਹੀਨਿਆਂ ਤੇ ਕਈ ਸਾਲਾਂ ਦੀ ਮਿਹਨਤ ਵਾ। ਮੈਂ ਕੈਲੰਡਰ ਲੈ ਕੇ ਗਿਆ, ਇਹਨਾਂ ਨੇ ਪ੍ਰਵਾਨ ਕਰ ਲਿਆ ਅਕਾਲ ਤਖਤ ਤੋਂ, ਅਕਾਲ ਤਖਤ ਤੋਂ ਦੋ ਹਜ਼ਾਰ ਤਿੰਨ ਵਿੱਚ ਲਾਗੂ ਕਰ ਦਿੱਤਾ। ਤੇ ਸਭ ਤੋਂ ਪਹਿਲਾਂ ਬਿਆਨ ਪਤਾ ਕਿਹਦਾ ਆਇਆ ਸੀ? ਆਰ ਐਸ ਐਸ ਦੇ ਮੁਖੀ ਦਾ, ਕਿ ਸਾਨੂੰ ਇਹ ਕੈਲੰਡਰ ਪ੍ਰਵਾਨ ਨਹੀਂ। ਕੈਲੰਡਰ ਹੋਵੇ ਸਿੱਖਾਂ ਦੀ ਆਜ਼ਾਦ ਹਸਤੀ ਦਾ ਪ੍ਰਤੀਕ ਤੇ ਸਾਨੂੰ ਪ੍ਰਵਾਨ ਨਹੀਂ, ਇਹ ਕਵੇ ਆਰ ਐਸ ਦਾ ਮੁਖੀ। ਅੰਦਾਜ਼ਾ ਤੁਸੀਂ ਆਪੇ ਲਾ ਲਓ ਵੀ ਕੜੀਆਂ ਕਿੱਥੇ ਜੁੜਦੀਆਂ। ਸਮਝ ਆ ਗਈ ਹੁਣ ਖੇਡ ਦੀ? ਜੇ ਉਦੋਂ ਬਾਈ ਧਾਰ ਦੇ ਪਹਾੜੀ ਰਾਜੇ ਗੁਰੂ ਸਾਹਿਬ ਜੀ ਦੇ ਕੋਲੋਂ ਕਿਲ੍ਹਾ ਖਾਲੀ ਕਰਾ ਕੇ ਕਸਮਾਂ ਖਵਾ ਕੇ ਮਗਰ ਮਗਰ ਤੁਰੇ ਆਏ, ਤੇ ਬਾਈ ਧਾਰ ਦੇ ਰਾਜੇ ਅੱਜ ਵੀ ਹੈਗੇ ਆ, ਰੂਪ ਬਦਲ ਲਏ ਉਹਨਾਂ ਨੇ। ਬਸ ਬਾਈ ਧਾਰ ਦੇ ਰਾਜਿਆਂ ਨੇ ਨਾਲ ਕਈ ਆਪਣੇ ਵੀ ਰਲਾ ਲਏ। ਅੱਜ ਸਾਡੇ ਪੱਗਾਂ ਵਾਲੇ ਵੀ ਨਾਲ ਰਲੇ ਜੀ, ਉਹਨਾਂ ਦੇ ਪ੍ਰਚਾਰਕ ਰਲਾ ਲਏ, ਰਾਗੀ ਰਲਾ ਲਏ, ਕਈ ਜਥੇਦਾਰ ਉਹਨਾਂ ਨੂੰ ਰਲਾ ਲਏ, ਰਲੇ ਨੇ। ਆ ਤੁਸੀਂ ਇਸ ਸਾਲ ਵੇਖੋ, ਇਸੇ ਸਾਲ ਆ ਸਤਾਈ ਨੂੰ ਗੁਰੂ ਗੋਬਿੰਦ ਸਿੰਘ ਦਾ ਮਹਾਰਾਜ ਦਾ ਪ੍ਰਕਾਸ਼ ਪੁਰਬ ਆ ਰਿਹਾ, ਉਹਨਾਂ ਮੁਤਾਬਕ, ਉਸ ਕੈਲੰਡਰ ਮੁਤਾਬਕ। ਅਜੇ ਤੱਕ ਅਸੀਂ ਇਹ ਨਹੀਂ ਡਿਸੀਜਨ ਲੈ ਸਕੇ, ਤੁਹਾਡੇ ਸਾਡੇ ਬੱਚਿਆਂ ਦੇ ਜਨਮ ਦਿਨ ਹਰ ਸਾਲ ਉਸੇ ਤਰੀਕ ਨੂੰ ਆਉਣ, ਗੁਰੂਆਂ ਦੇ ਅਸੀਂ ਨਿਸ਼ਚਿਤ ਨਹੀਂ ਕਰ ਸਕੇ। ਵਿੱਚੇ ਸਾਹਿਬਜ਼ਾਦਿਆਂ ਦਾ ਸ਼ਹੀਦੀ ਦਿਹਾੜਾ ਤੇ ਵਿੱਚੇ ਕਲਗੀਧਰ ਪਾਤਸ਼ਾਹ ਦਾ ਪ੍ਰਕਾਸ਼ ਦਿਹਾੜਾ, ਕਦੀ ਜਨਵਰੀ ਚ ਆ ਜਾਂਦਾ, ਕਦੀ ਦਸੰਬਰ ਚ ਆ ਜਾਂਦਾ। ਇੱਕ ਦਿਨ ਤੇ ਫਿਕਸ ਕਰ ਲਓ। ਜੇ ਸਰਦਾਰ ਪਾਲ ਸਿੰਘ ਪੁਰੇਵਾਲ ਨੇ ਤੇਈ ਪੋਹ ਪੰਜ ਜਨਵਰੀ ਤੈਅ ਕੀਤਾ, ਇਹ ਚ ਮਨਾਉਣ ਚ ਹਰਜ ਕੀ ਭਲਾ ਜੀ? ਪਰ ਗੱਲ ਅੜੀ ਆ ਨਾ, ਇਹ ਤੇ ਸਿੱਖੀ ਤੇ ਵਲੇਟ ਕੇ ਲੈ ਗਏ ਅਗਲੇ। ਅਗਲੇ ਤਾਂ ਤੁਹਾਨੂੰ ਕੁੰਭ ਦੇ ਮੇਲੇ ਨਹਾਉਣ ਲਈ ਲੈ ਕੇ ਜਾਂਦੇ ਆ। ਆ ਸ਼ੁਕਰ ਮਨਾਓ ਸਾਡੇ ਸਿਰਾਂ ਤੇ ਪੱਗਾਂ ਨੇ, ਸੋਹਣੀਆਂ ਦਸਤਾਰਾਂ ਨੇ, ਤੇ ਜੇ ਕਿਤੇ ਇਹ ਨਾ ਨਾ ਹੁੰਦੀਆਂ, ਆਪਾਂ ਵੀ ਸੁਆਹ ਮਲ ਮਲ ਕੇ ਮਰ ਜਾਣਾ ਸੀ।